ਸਾਹਮਣੇ ਆ ਰਹੀ ਹੈ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਨੇ ਨਾ ਸਿਰਫ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ, ਬਲਕਿ ਰਿਕਾਰਡ ਤੋੜ ਦਿੱਤੇ ਸੀ, ਰਿਕਾਰਡ ਤੋੜ ਜਿੱਤ ਹਾਸਲ ਕੀਤੀ। ਤਾਂ ਉਸ ਤੋਂ ਬਾਅਦ ਹੁਣ ਕਿਆਸ ਰਾਈਆਂ ਤੇਜ਼ ਹੋ ਗਈਆਂ ਨੇ ਕਿ ਅੰਮ੍ਰਿਤਪਾਲ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ। ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨੂੰ ਕੈਦ ਕੀਤਾ ਹੋਇਆ, ਜਿੱਥੇ ਉਹਨਾਂ ਦੇ ਨਾਲ ਕਈ ਸਾਥੀ ਵੀ ਨੇ, ਪੱਪਲਪ੍ਰੀਤ ਕਲਸੀ ਤੇ ਮੁੱਖ ਮੰਤਰੀ ਵਰਗੇ ਕਈ ਸਾਰੇ ਸਾਥੀ ਉਸੇ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਨੇ। ਪਰ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਤੋਂ ਬਾਅਦ ਹੁਣ ਕਿਆਸ ਰਾਈਆਂ ਤੇਜ਼ ਹੋ ਗਈਆਂ ਨੇ। ਅੱਜ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਸੀ ਉਹਨਾਂ ਦੇ ਚਾਹਣ ਵਾਲੇ, ਤਾਂ ਉੱਥੇ ਹੀ ਜਿਹੜਾ ਕੀ ਹੈ ਬੀਬੀ ਖਾਲੜਾ ਵੱਲੋਂ ਵੀ ਇਹ ਗੱਲ ਕੀਤੀ ਗਈ ਕਿ ਅੰਮ੍ਰਿਤਪਾਲ ਨੂੰ ਹੁਣ ਜਲਦ ਬਾਹਰ ਲਿਆਂਦਾ ਜਾਏਗਾ। ਕਵਾਇਦ ਤੇਜ਼ ਕਰ ਦਿੱਤੀ ਗਈ ਹੈ, ਕਿਆਸ ਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਉਹਨਾਂ ਦੇ ਵਕਾਲਤ ਪੱਖ ਵੱਲੋਂ ਵੀ ਅਪਲਾਈ ਕੀਤਾ ਜਾਏਗਾ। ਉਸ ਤੋਂ ਇਲਾਵਾ ਅੰਮ੍ਰਿਤਪਾਲ ਦੇ ਜਿਹੜੇ ਪਰਸਨਲ ਵਕੀਲ ਨੇ, ਉਹਨਾਂ ਤੋਂ ਇਲਾਵਾ ਵੀ ਜਿਹੜਾ ਸਰਕਾਰੀ ਪ੍ਰੋਸੈਸ ਹੋਏਗਾ ਇੱਕ, ਕਿਉਂਕਿ ਐਮਪੀ ਬਣਨ ਤੋਂ ਬਾਅਦ ਸਹੁੰ ਚੁੱਕ ਸਮਾਗਮ ਹੁੰਦਾ, ਸਹੁੰ ਚੁਕਾਈ ਜਾਏਗੀ। ਐਮਪੀ ਜਿੰਨੇ ਵੀ ਬਣੇ ਨੇ ਸਾਰਿਆਂ ਨੇ ਸੰਵਿਧਾਨ ਦੀ ਸਹੁੰ ਚੁੱਕਣੀ ਹੈ, ਤਾਂ ਉਸ ਵਾਸਤੇ ਵੀ ਜਿਹੜਾ ਕੀ ਹੈ ਜੇਲ੍ਹ ਜਿਹੜੇ ਸੁਪਰੀਡੈਂਟ ਨੇ, ਜਿਹੜੇ ਉੱਥੋਂ ਦੇ ਜੇਲ੍ਹ ਦੇ ਡਿਬਰੂਗੜ੍ਹ ਜੇਲ੍ਹ ਦੇ ਇੰਚਾਰਜ ਹੋਣਗੇ, ਉਹਨਾਂ ਦੇ ਕੋਲ ਬਕਾਇਦਾ ਮੰਗ ਪੱਤਰ ਜਾਏਗਾ, ਇੱਕ ਤਰੀਕੇ ਦਾ ਨਿਯੋਤਾ ਜਾਏਗਾ ਜੋ ਕਿ ਅੰਮ੍ਰਿਤਪਾਲ ਨੂੰ ਜਾਣਾ ਸੀ, ਉਹ ਜੇਲ੍ਹ ਅਧਿਕਾਰੀਆਂ ਨੂੰ ਜਾਏਗਾ। ਤਾਂ ਫਿਰ ਜੇਲ੍ਹ ਦੇ ਇੰਚਾਰਜ ਜਿਹੜੇ ਨੇ ਉਹ ਕੋਰਟ ਦੇ ਵਿੱਚ ਜਾ ਕੇ ਆਗਿਆ ਲੈਣਗੇ, ਪਰਮਿਸ਼ਨ ਲੈਣਗੇ ਕਿ ਸੰਸਦ ਦੇ ਵਿੱਚ ਲਿਆ ਕੇ ਅੰਮ੍ਰਿਤਪਾਲ ਨੂੰ ਸਹੁੰ ਚੁਕਾਈ ਜਾ ਸਕੇ, ਜੇਲ੍ਹ ਤੋਂ ਬਾਹਰ ਲਿਆਂਦਾ ਜਾਏ। ਤੇ ਇਸ ਤੋਂ ਇਲਾਵਾ ਬੇਲ ਮਿਲਣ ਦੇ ਕੀ ਅਸਾਰ ਨੇ? ਕੀ ਅੰਮ੍ਰਿਤਪਾਲ ਨੂੰ ਹੁਣ ਐਮਪੀ ਬਣਨ ਤੋਂ ਬਾਅਦ ਬੇਲ ਮਿਲਣ ਦੇ ਰਾਹ ਖੁੱਲ ਗਏ ਨੇ? ਬੇਲ ਮਿਲਣਾ ਸੌਖਾ ਹੋ ਜਾਏਗਾ ਕਿਉਂਕਿ ਗਰਾਊਂਡਸ ਤਿਆਰ ਹੋ ਜਾਣਗੇ ਕਿ ਲੋਕਾਂ ਨੇ ਇੰਨੀ ਵੱਡੀ ਮੱਤ ਦੇ ਨਾਲ ਉਹਨਾਂ ਨੂੰ ਵੋਟ ਕੀਤਾ, ਇੰਨੀ ਵੱਡੀ ਜਿੱਤ ਹਾਸਲ ਕਰਾਈ, ਤਾਂ ਉਸ ਤੋਂ ਬਾਅਦ ਜੋ ਐਮਪੀ ਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਉਹਨਾਂ ਨੂੰ ਲੈ ਕੇ ਜਿਹੜਾ ਕੀ ਹੈ ਜ਼ਰੂਰ ਕੁਝ ਗਰਾਊਂਡਸ, ਕੁਝ ਬੇਸ ਤਿਆਰ ਕੀਤੇ ਜਾਣਗੇ, ਜਿਸ ਤੋਂ ਬਾਅਦ ਹੋ ਸਕਦਾ ਕਿ ਅੰਮ੍ਰਿਤਪਾਲ ਨੂੰ ਹੁਣ ਜਲਦ ਬੇਲ ਵੀ ਮਿਲਦੀ ਨਜ਼ਰ ਆ ਜਾਏ। ਹਾਲਾਂਕਿ ਇੱਕ ਨਹੀਂ ਦੋ ਵਾਰ ਐਨਐਸਏ ਲੱਗ ਚੁੱਕਿਆ, ਤਾਂ ਸਿਰਫ ਅੰਮ੍ਰਿਤਪਾਲ ਹੀ ਕਿਉਂ, ਉਧਰ ਹੀ ਬਾਰਾਮੂਲਾ ਤੋਂ ਇੱਕ ਹੋਰ ਅਜਿਹੇ ਉਮੀਦਵਾਰ ਨੇ ਜੋ ਆਜ਼ਾਦ ਤੌਰ ਤੇ ਇਲੈਕਸ਼ਨ ਲੜੇ, ਜਿਨ੍ਹਾਂ ਦੇ ਉੱਤੇ ਵੀ ਐਨਐਸਏ ਵਰਗੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹ ਵੀ ਇਹ ਲੋਕ ਸਭਾ ਚੋਣਾਂ ਜਿੱਤੇ ਨੇ। ਜਿਸ ਤੋਂ ਬਾਅਦ ਹੁਣ ਜਿਹੜਾ ਕਿ ਕਿਆਸ ਰਾਈਆਂ ਨੇ ਕਿ ਅਜਿਹੇ ਜਿਹੜੇ ਉਮੀਦਵਾਰ ਨੇ ਜਿਹੜੇ ਚੋਣਾਂ ਜਿੱਤ ਗਏ, ਜਿਨ੍ਹਾਂ ਦੇ ਉੱਤੇ ਪੋਲੀਟੀਕਲ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਰਿਹਾਈ ਮਿਲ ਸਕਦੀ ਹੈ। ਤਾਂ ਅੰਮ੍ਰਿਤਪਾਲ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ। ਉਧਰ ਹੀ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਬਹੁਤ ਸਾਰੇ ਅੰਮ੍ਰਿਤਪਾਲ ਦੇ ਚਾਹਣ ਵਾਲੇ ਤੇ ਵੱਖ-ਵੱਖ ਸਿੱਖ ਜਥੇਬੰਦੀਆਂ ਉੱਥੇ ਪਹੁੰਚੀਆਂ ਤੇ ਬਲੂ ਸਟਾਰ ਆਪਰੇਸ਼ਨ ਨੂੰ ਲੈ ਕੇ ਜਿਹੜਾ ਕੀ ਆ ਇਕੱਠ ਕੀਤਾ ਗਿਆ ਤੇ ਇੱਕ ਵਾਰ ਮੁੜ ਤੋਂ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਲਾਏ ਗਏ। ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵੀ ਉੱਥੇ ਨਜ਼ਰ ਆਈਆਂ। ਤਾਂ ਉੱਥੇ ਵੱਡਾ ਇਕੱਠ ਹੋਇਆ। ਤਾਂ ਇੱਕ ਚੀਜ਼ ਇਹ ਵੀ ਆਖੀ ਗਈ ਕਿ ਪੁਰਾਣੇ ਅਕਾਲੀ ਦਲ ਦਾ ਹੁਣ ਭੋਗ ਪੈ ਗਿਆ ਤੇ ਨਵੇਂ ਸਿਰੋਂ ਪੰਥਕ ਸਿਆਸਤ ਪੰਜਾਬ ਦੇ ਵਿੱਚ ਹੁਣ ਸ਼ੁਰੂ ਹੋਏਗੀ। ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਵਰਗੇ ਜਦੋਂ ਸੰਸਦ ਦੇ ਵਿੱਚ ਜਾ ਕੇ ਜੇਕਰ ਆਪਣੀ ਗੱਲ ਰੱਖਣਗੇ ਤਾਂ ਜੋ ਪੰਥਕ ਮੁੱਦੇ ਨੇ, ਫਿਰ ਭਾਵੇਂ ਉਹ ਬੇਅਦਬੀ ਮਾਮਲਾ ਹੋਵੇ ਜਿਹੜਾ ਬੈਕਫੁੱਟ ਤੇ ਚਲਾ ਗਿਆ ਸੀ, ਜਿਸ ਦੀ ਚਰਚਾ ਹੋਣੀ ਬੰਦ ਹੋ ਗਈ ਸੀ, ਉਹ ਵੀ ਦੁਬਾਰਾ ਤੋਂ ਲਾਈਮਲਾਈਟ ਦੇ ਵਿੱਚ ਆਏਗਾ, ਕਿਉਂਕਿ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਅਸੀਂ ਸਭ ਤੋਂ ਪਹਿਲਾਂ ਗੱਲ ਬੇਅਦਬੀ ਤੇ ਕੋਟਕਪੂਰਾ ਗੋਲੀकांड ਦੀ ਕਰਾਂਗੇ। ਤਾਂ ਦੇਖਣਾ ਹੋਏਗਾ ਕਿ ਜਿਹੜੇ ਵਾਅਦੇ ਕੀਤੇ, ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਉੱਤੇ ਕੌਣ ਕਿੰਨਾ ਖਰਾ ਉਤਰਦਾ ਹੈ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਫਿਲਹਾਲ ਵੱਡੀ ਜਾਣਕਾਰੀ ਇਹ ਵੀ ਹੈ ਕਿ ਬੀਤੇ ਦਿਨੀ ਉਹਨਾਂ ਦੇ ਪਤਨੀ ਉਹਨਾਂ ਦੇ ਪਤਨੀ ਗਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲਣ ਗਏ ਅੰਮ੍ਰਿਤਪਾਲ ਹੁਣਾਂ ਨੂੰ, ਕੋਈ ਸੁਨੇਹਾ ਲੈ ਕੇ ਗਏ ਜਾਂ ਕਿਸ ਤਰੀਕੇ ਅੰਮ੍ਰਿਤਪਾਲ ਕੋਈ ਸੁਨੇਹਾ ਭੇਜਣਗੇ, ਕਿਉਂਕਿ ਕਵਾਇਦ ਤੇਜ਼ ਹੋਏਗੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ। ਬੇਲ ਸਾਹਮਣੇ ਆ ਰਹੀ ਹੈ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਨੇ ਨਾ ਸਿਰਫ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ ਬਲਕਿ ਰਿਕਾਰਡ ਤੋੜ ਦਿੱਤੇ ਸੀ, ਰਿਕਾਰਡ ਤੋੜ ਜਿੱਤ ਹਾਸਲ ਕੀਤੀ। ਤਾਂ ਉਸ ਤੋਂ ਬਾਅਦ ਹੁਣ ਕਿਆਸਰਾਈਆਂ ਤੇਜ਼ ਹੋ ਗਈਆਂ ਨੇ ਕਿ ਅੰਮ੍ਰਿਤਪਾਲ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ। ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨੂੰ ਕੈਦ ਕੀਤਾ ਹੋਇਆ, ਜਿੱਥੇ ਉਹਨਾਂ ਦੇ ਨਾਲ ਕਈ ਸਾਥੀ ਵੀ ਨੇ, ਪੱਪਲਪ੍ਰੀਤ ਕਲਸੀ ਤੇ ਮੁੱਖ ਮੰਤਰੀ ਵਰਗੇ ਕਈ ਸਾਰੇ ਸਾਥੀ ਉਸੇ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਨੇ। ਪਰ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਤੋਂ ਬਾਅਦ ਹੁਣ ਕਿਆਸਰਾਈਆਂ ਤੇਜ਼ ਹੋ ਗਈਆਂ ਨੇ। ਅੱਜ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਸੀ ਉਹਨਾਂ ਦੇ ਚਾਹਣ ਵਾਲੇ, ਤਾਂ ਉੱਥੇ ਹੀ ਜਿਹੜਾ ਕਿ ਬੀਬੀ ਖਾਲੜਾ ਵੱਲੋਂ ਵੀ ਇਹ ਗੱਲ ਕੀਤੀ ਗਈ ਕਿ ਅੰਮ੍ਰਿਤਪਾਲ ਨੂੰ ਹੁਣ ਜਲਦ ਬਾਹਰ ਲਿਆਂਦਾ ਜਾਏਗਾ। ਕਵਾਇਦ ਤੇਜ਼ ਕਰ ਦਿੱਤੀ ਗਈ ਹੈ, ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਉਹਨਾਂ ਦੇ ਵਕਾਲਤ ਪੱਖ ਵੱਲੋਂ ਵੀ ਅਪਲਾਈ ਕੀਤਾ ਜਾਏਗਾ। ਉਸ ਤੋਂ ਇਲਾਵਾ ਅੰਮ੍ਰਿਤਪਾਲ ਦੇ ਜਿਹੜੇ ਪਰਸਨਲ ਵਕੀਲ ਨੇ ਉਹਨਾਂ ਤੋਂ ਇਲਾਵਾ ਵੀ ਜਿਹੜਾ ਸਰਕਾਰੀ ਪ੍ਰੋਸੈਸ ਹੋਏਗਾ ਇੱਕ, ਕਿਉਂਕਿ ਐਮਪੀ ਬਣਨ ਤੋਂ ਬਾਅਦ ਸਹੁੰ ਚੁੱਕ ਸਮਾਗਮ ਹੁੰਦਾ, ਸਹੁੰ ਚੁਕਾਈ ਜਾਏਗੀ। ਐਮਪੀ ਜਿੰਨੇ ਵੀ ਬਣੇ ਨੇ ਸਾਰਿਆਂ ਨੇ ਸੰਵਿਧਾਨ ਦੀ ਸਹੁੰ ਚੁੱਕਣੀ ਹੈ, ਤਾਂ ਉਸ ਵਾਸਤੇ ਵੀ ਜਿਹੜਾ ਕੀ ਹੈ ਜੇਲ੍ਹ ਜਿਹੜੇ ਸੁਪਰੀਡੈਂਟ ਨੇ, ਜਿਹੜੇ ਉੱਥੋਂ ਦੇ ਜੇਲ੍ਹ ਦੇ ਡਿਬਰੂਗੜ੍ਹ ਜੇਲ੍ਹ ਦੇ ਇੰਚਾਰਜ ਹੋਣਗੇ, ਉਹਨਾਂ ਦੇ ਕੋਲ ਬਕਾਇਦਾ ਮੰਗ ਪੱਤਰ ਜਾਏਗਾ, ਇੱਕ ਤਰੀਕੇ ਦਾ ਨਿਯੋਤਾ ਜਾਏਗਾ, ਜੋ ਕਿ ਅੰਮ੍ਰਿਤਪਾਲ ਨੂੰ ਜਾਣਾ ਸੀ ਉਹ ਜੇਲ੍ਹ ਅਧਿਕਾਰੀਆਂ ਨੂੰ ਜਾਏਗਾ। ਤਾਂ ਫਿਰ ਜੇਲ੍ਹ ਦੇ ਇੰਚਾਰਜ ਜਿਹੜੇ ਨੇ ਉਹ ਕੋਰਟ ਦੇ ਵਿੱਚ ਜਾ ਕੇ ਆਗਿਆ ਲੈਣਗੇ, ਪਰਮਿਸ਼ਨ ਲੈਣਗੇ ਕਿ ਸੰਸਦ ਦੇ ਵਿੱਚ ਲਿਆ ਕੇ ਅੰਮ੍ਰਿਤਪਾਲ ਨੂੰ ਸਹੁੰ ਚੁਕਾਈ ਜਾ ਸਕੇ, ਜੇਲ੍ਹ ਤੋਂ ਬਾਹਰ ਲਿਆਂਦਾ ਜਾਏ। ਤੇ ਇਸ ਤੋਂ ਇਲਾਵਾ ਬੇਲ ਮਿਲਣ ਦੇ ਕੀ ਅਸਾਰ ਨੇ, ਕੀ ਅੰਮ੍ਰਿਤਪਾਲ ਨੂੰ ਹੁਣ ਐਮਪੀ ਬਣਨ ਤੋਂ ਬਾਅਦ ਬੇਲ ਮਿਲਣ ਦੇ ਰਾਹ ਖੁੱਲ ਗਏ ਨੇ, ਬੇਲ ਮਿਲਣਾ ਸੌਖਾ ਹੋ ਜਾਏਗਾ ਕਿਉਂਕਿ ਗਰਾਊਂਡਸ ਤਿਆਰ ਹੋ ਜਾਣਗੇ ਕਿ ਲੋਕਾਂ ਨੇ ਇੰਨੀ ਵੱਡੀ ਮੱਤ ਦੇ ਨਾਲ ਉਹਨਾਂ ਨੂੰ ਵੋਟ ਕੀਤਾ, ਇੰਨੀ ਵੱਡੀ ਜਿੱਤ ਹਾਸਲ ਕਰਾਈ, ਤਾਂ ਉਸ ਤੋਂ ਬਾਅਦ ਜੋ ਐਮਪੀ ਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਉਹਨਾਂ ਨੂੰ ਲੈ ਕੇ ਜਿਹੜਾ ਕੀ ਹੈ ਜ਼ਰੂਰ ਕੁਝ ਗਰਾਊਂਡਸ, ਕੁਝ ਬੇਸ ਤਿਆਰ ਕੀਤੇ ਜਾਣਗੇ, ਜਿਸ ਤੋਂ ਬਾਅਦ ਹੋ ਸਕਦਾ ਕਿ ਅੰਮ੍ਰਿਤਪਾਲ ਨੂੰ ਹੁਣ ਜਲਦ ਬੇਲ ਵੀ ਮਿਲਦੀ ਨਜ਼ਰ ਆ ਜਾਏ। ਹਾਲਾਂਕਿ ਇੱਕ ਨਹੀਂ ਦੋ ਵਾਰ ਐਨਐਸਏ ਲੱਗ ਚੁੱਕਿਆ, ਤਾਂ ਸਿਰਫ ਅੰਮ੍ਰਿਤਪਾਲ ਹੀ ਕਿਉਂ, ਉਧਰ ਹੀ ਬਾਰਾਮੂਲਾ ਤੋਂ ਇੱਕ ਹੋਰ ਅਜਿਹੇ ਉਮੀਦਵਾਰ ਨੇ ਜੋ ਆਜ਼ਾਦ ਤੌਰ ਤੇ ਇਲੈਕਸ਼ਨ ਲੜੇ, ਜਿਨ੍ਹਾਂ ਦੇ ਉੱਤੇ ਵੀ ਐਨਐਸਏ ਵਰਗੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹ ਵੀ ਇਹ ਲੋਕ ਸਭਾ ਚੋਣਾਂ ਜਿੱਤੇ ਨੇ। ਜਿਸ ਤੋਂ ਬਾਅਦ ਹੁਣ ਜਿਹੜਾ ਕਿ ਕਿਆਸ ਅਰਾਈਆਂ ਨੇ ਕਿ ਅਜਿਹੇ ਜਿਹੜੇ ਉਮੀਦਵਾਰ ਨੇ ਜਿਹੜੇ ਚੋਣਾਂ ਜਿੱਤ ਗਏ, ਜਿਨ੍ਹਾਂ ਦੇ ਉੱਤੇ ਪੋਲੀਟੀਕਲ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਰਿਹਾਈ ਮਿਲ ਸਕਦੀ ਹੈ। ਤਾਂ ਅੰਮ੍ਰਿਤਪਾਲ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ। ਉਧਰ ਹੀ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਬਹੁਤ ਸਾਰੇ ਅੰਮ੍ਰਿਤਪਾਲ ਦੇ ਚਾਹਣ ਵਾਲੇ ਤੇ ਵੱਖ-ਵੱਖ ਸਿੱਖ ਜਥੇਬੰਦੀਆਂ ਉੱਥੇ ਪਹੁੰਚੀਆਂ ਤੇ ਬਲੂ ਸਟਾਰ ਆਪਰੇਸ਼ਨ ਨੂੰ ਲੈ ਕੇ ਜਿਹੜਾ ਕੀ ਆ ਇਕੱਠ ਕੀਤਾ ਗਿਆ ਤੇ ਇੱਕ ਵਾਰ ਮੁੜ ਤੋਂ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਲਾਏ ਗਏ। ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵੀ ਉੱਥੇ ਨਜ਼ਰ ਆਈਆਂ। ਤਾਂ ਉੱਥੇ ਵੱਡਾ ਇਕੱਠ ਹੋਇਆ। ਤਾਂ ਇੱਕ ਚੀਜ਼ ਇਹ ਵੀ ਆਖੀ ਗਈ ਕਿ ਪੁਰਾਣੇ ਅਕਾਲੀ ਦਲ ਦਾ ਹੁਣ ਭੋਗ ਪੈ ਗਿਆ ਤੇ ਨਵੇਂ ਸਿਰੋਂ ਪੰਥਕ ਸਿਆਸਤ ਪੰਜਾਬ ਦੇ ਵਿੱਚ ਹੁਣ ਸ਼ੁਰੂ ਹੋਏਗੀ। ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਵਰਗੇ ਜਦੋਂ ਸੰਸਦ ਦੇ ਵਿੱਚ ਜਾ ਕੇ ਜੇਕਰ ਆਪਣੀ ਗੱਲ ਰੱਖਣਗੇ ਤਾਂ ਜੋ ਪੰਥਕ ਮੁੱਦੇ ਨੇ, ਫਿਰ ਭਾਵੇਂ ਉਹ ਬੇਅਦਬੀ ਮਾਮਲਾ ਹੋਵੇ ਜਿਹੜਾ ਬੈਕਫੁੱਟ ਤੇ ਚਲਾ ਗਿਆ ਸੀ, ਜਿਸ ਦੀ ਚਰਚਾ ਹੋਣੀ ਬੰਦ ਹੋ ਗਈ ਸੀ, ਉਹ ਵੀ ਦੁਬਾਰਾ ਤੋਂ ਲਾਈਮਲਾਈਟ ਦੇ ਵਿੱਚ ਆਏਗਾ, ਕਿਉਂਕਿ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਅਸੀਂ ਸਭ ਤੋਂ ਪਹਿਲਾਂ ਗੱਲ ਬੇਅਦਬੀ ਤੇ ਕੋਟਕਪੂਰਾ ਗੋਲੀकांड ਦੀ ਕਰਾਂਗੇ। ਤਾਂ ਦੇਖਣਾ ਹੋਏਗਾ ਕਿ ਜਿਹੜੇ ਵਾਅਦੇ ਕੀਤੇ, ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਉੱਤੇ ਕੌਣ ਕਿੰਨਾ ਖਰਾ ਉਤਰਦਾ ਹੈ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਫਿਲਹਾਲ ਵੱਡੀ ਜਾਣਕਾਰੀ ਇਹ ਵੀ ਹੈ ਕਿ ਬੀਤੇ ਦਿਨੀ ਉਹਨਾਂ ਦੇ ਪਤਨੀ ਉਹਨਾਂ ਦੇ ਪਤਨੀ ਗਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲਣ ਗਏ ਅੰਮ੍ਰਿਤਪਾਲ ਹੁਣਾਂ ਨੂੰ, ਕੋਈ ਸੁਨੇਹਾ ਲੈ ਕੇ ਗਏ ਜਾਂ ਕਿਸ ਤਰੀਕੇ ਅੰਮ੍ਰਿਤਪਾਲ ਕੋਈ ਸੁਨੇਹਾ ਭੇਜਣਗੇ, ਕਿਉਂਕਿ ਕਵਾਇਦ ਤੇਜ਼ ਹੋਏਗੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ। ਬੇਲ ਸਾਹਮਣੇ ਆ ਰਹੀ ਹੈ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਨੇ ਨਾ ਸਿਰਫ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ ਬਲਕਿ ਰਿਕਾਰਡ ਤੋੜ ਦਿੱਤੇ ਸੀ, ਰਿਕਾਰਡ ਤੋੜ ਜਿੱਤ ਹਾਸਲ ਕੀਤੀ। ਤਾਂ ਉਸ ਤੋਂ ਬਾਅਦ ਹੁਣ ਕਿਆਸ ਅਰਾਈਆਂ ਤੇਜ਼ ਹੋ ਗਈਆਂ ਨੇ ਕਿ ਅੰਮ੍ਰਿਤਪਾਲ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ। ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨੂੰ ਕੈਦ ਕੀਤਾ ਹੋਇਆ, ਜਿੱਥੇ ਉਹਨਾਂ ਦੇ ਨਾਲ ਕਈ ਸਾਥੀ ਵੀ ਨੇ, ਪੱਪਲਪ੍ਰੀਤ ਕਲਸੀ ਤੇ ਮੁੱਖ ਮੰਤਰੀ ਵਰਗੇ ਕਈ ਸਾਰੇ ਸਾਥੀ ਉਸੇ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਨੇ। ਪਰ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਤੋਂ ਬਾਅਦ ਹੁਣ ਕਿਆਸ ਅਰਾਈਆਂ ਤੇਜ਼ ਹੋ ਗਈਆਂ ਨੇ। ਅੱਜ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਸੀ ਉਹਨਾਂ ਦੇ ਚਾਹਣ ਵਾਲੇ, ਤਾਂ ਉੱਥੇ ਹੀ ਜਿਹੜਾ ਕੀ ਹੈ ਬੀਬੀ ਖਾਲੜਾ ਵੱਲੋਂ ਵੀ ਇਹ ਗੱਲ ਕੀਤੀ ਗਈ ਕਿ ਅੰਮ੍ਰਿਤਪਾਲ ਨੂੰ ਹੁਣ ਜਲਦ ਬਾਹਰ ਲਿਆਂਦਾ ਜਾਏਗਾ। ਕਵਾਇਦ ਤੇਜ਼ ਕਰ ਦਿੱਤੀ ਗਈ ਹੈ, ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਉਹਨਾਂ ਦੇ ਵਕਾਲਤ ਪੱਖ ਵੱਲੋਂ ਵੀ ਅਪਲਾਈ ਕੀਤਾ ਜਾਏਗਾ। ਉਸ ਤੋਂ ਇਲਾਵਾ ਅੰਮ੍ਰਿਤਪਾਲ ਦੇ ਜਿਹੜੇ ਪਰਸਨਲ ਵਕੀਲ ਨੇ, ਉਹਨਾਂ ਤੋਂ ਇਲਾਵਾ ਵੀ ਜਿਹੜਾ ਸਰਕਾਰੀ ਪ੍ਰੋਸੈਸ ਹੋਏਗਾ ਇੱਕ, ਕਿਉਂਕਿ ਐਮਪੀ ਬਣਨ ਤੋਂ ਬਾਅਦ ਸਹੁੰ ਚੁੱਕ ਸਮਾਗਮ ਹੁੰਦਾ, ਸਹੁੰ ਚੁਕਾਈ ਜਾਏਗੀ। ਐਮਪੀ ਜਿੰਨੇ ਵੀ ਬਣੇ ਨੇ ਸਾਰਿਆਂ ਨੇ ਸੰਵਿਧਾਨ ਦੀ ਸਹੁੰ ਚੁੱਕਣੀ ਹੈ, ਤਾਂ ਉਸ ਵਾਸਤੇ ਵੀ ਜਿਹੜਾ ਕੀ ਹੈ ਜੇਲ੍ਹ ਜਿਹੜੇ ਸੁਪਰੀਡੈਂਟ ਨੇ, ਜਿਹੜੇ ਉੱਥੋਂ ਦੇ ਜੇਲ੍ਹ ਦੇ ਡਿਬਰੂਗੜ੍ਹ ਜੇਲ੍ਹ ਦੇ ਇੰਚਾਰਜ ਹੋਣਗੇ, ਉਹਨਾਂ ਦੇ ਕੋਲ ਬਕਾਇਦਾ ਮੰਗ ਪੱਤਰ ਜਾਏਗਾ, ਇੱਕ ਤਰੀਕੇ ਦਾ ਨਿਯੋਤਾ ਜਾਏਗਾ ਜੋ ਕਿ ਅੰਮ੍ਰਿਤਪਾਲ ਨੂੰ ਜਾਣਾ ਸੀ, ਉਹ ਜੇਲ੍ਹ ਅਧਿਕਾਰੀਆਂ ਨੂੰ ਜਾਏਗਾ। ਤਾਂ ਫਿਰ ਜੇਲ੍ਹ ਦੇ ਇੰਚਾਰਜ ਜਿਹੜੇ ਨੇ ਉਹ ਕੋਰਟ ਦੇ ਵਿੱਚ ਜਾ ਕੇ ਆਗਿਆ ਲੈਣਗੇ, ਪਰਮਿਸ਼ਨ ਲੈਣਗੇ ਕਿ ਸੰਸਦ ਦੇ ਵਿੱਚ ਲਿਆ ਕੇ ਅੰਮ੍ਰਿਤਪਾਲ ਨੂੰ ਸਹੁੰ ਚੁਕਾਈ ਜਾ ਸਕੇ, ਜੇਲ੍ਹ ਤੋਂ ਬਾਹਰ ਲਿਆਂਦਾ ਜਾਏ। ਤੇ ਇਸ ਤੋਂ ਇਲਾਵਾ ਬੇਲ ਮਿਲਣ ਦੇ ਕੀ ਅਸਾਰ ਨੇ? ਕੀ ਅੰਮ੍ਰਿਤਪਾਲ ਨੂੰ ਹੁਣ ਐਮਪੀ ਬਣਨ ਤੋਂ ਬਾਅਦ ਬੇਲ ਮਿਲਣ ਦੇ ਰਾਹ ਖੁੱਲ ਗਏ ਨੇ? ਬੇਲ ਮਿਲਣਾ ਸੌਖਾ ਹੋ ਜਾਏਗਾ ਕਿਉਂਕਿ ਗਰਾਊਂਡਸ ਤਿਆਰ ਹੋ ਜਾਣਗੇ ਕਿ ਲੋਕਾਂ ਨੇ ਇੰਨੀ ਵੱਡੀ ਮੱਤ ਦੇ ਨਾਲ ਉਹਨਾਂ ਨੂੰ ਵੋਟ ਕੀਤਾ, ਇੰਨੀ ਵੱਡੀ ਜਿੱਤ ਹਾਸਲ ਕਰਾਈ, ਤਾਂ ਉਸ ਤੋਂ ਬਾਅਦ ਜੋ ਐਮਪੀ ਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਉਹਨਾਂ ਨੂੰ ਲੈ ਕੇ ਜਿਹੜਾ ਕੀ ਹੈ ਜ਼ਰੂਰ ਕੁਝ ਗਰਾਊਂਡਸ, ਕੁਝ ਬੇਸ ਤਿਆਰ ਕੀਤੇ ਜਾਣਗੇ, ਜਿਸ ਤੋਂ ਬਾਅਦ ਹੋ ਸਕਦਾ ਕਿ ਅੰਮ੍ਰਿਤਪਾਲ ਨੂੰ ਹੁਣ ਜਲਦ ਬੇਲ ਵੀ ਮਿਲਦੀ ਨਜ਼ਰ ਆ ਜਾਏ। ਹਾਲਾਂਕਿ ਇੱਕ ਨਹੀਂ ਦੋ ਵਾਰ ਐਨਐਸਏ ਲੱਗ ਚੁੱਕਿਆ, ਤਾਂ ਸਿਰਫ ਅੰਮ੍ਰਿਤਪਾਲ ਹੀ ਕਿਉਂ, ਉਧਰ ਹੀ ਬਾਰਾਮੂਲਾ ਤੋਂ ਇੱਕ ਹੋਰ ਅਜਿਹੇ ਉਮੀਦਵਾਰ ਨੇ ਜੋ ਆਜ਼ਾਦ ਤੌਰ ਤੇ ਇਲੈਕਸ਼ਨ ਲੜੇ, ਜਿਨ੍ਹਾਂ ਦੇ ਉੱਤੇ ਵੀ ਐਨਐਸਏ ਵਰਗੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹ ਵੀ ਇਹ ਲੋਕ ਸਭਾ ਚੋਣਾਂ ਜਿੱਤੇ ਨੇ। ਜਿਸ ਤੋਂ ਬਾਅਦ ਹੁਣ ਜਿਹੜਾ ਕਿ ਕਿਆਸ ਰਾਈਆਂ ਨੇ ਕਿ ਅਜਿਹੇ ਜਿਹੜੇ ਉਮੀਦਵਾਰ ਨੇ ਜਿਹੜੇ ਚੋਣਾਂ ਜਿੱਤ ਗਏ, ਜਿਨ੍ਹਾਂ ਦੇ ਉੱਤੇ ਪੋਲੀਟੀਕਲ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਰਿਹਾਈ ਮਿਲ ਸਕਦੀ ਹੈ। ਤਾਂ ਅੰਮ੍ਰਿਤਪਾਲ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ। ਉਧਰ ਹੀ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਬਹੁਤ ਸਾਰੇ ਅੰਮ੍ਰਿਤਪਾਲ ਦੇ ਚਾਹਣ ਵਾਲੇ ਤੇ ਵੱਖ-ਵੱਖ ਸਿੱਖ ਜਥੇਬੰਦੀਆਂ ਉੱਥੇ ਪਹੁੰਚੀਆਂ ਤੇ ਬਲੂ ਸਟਾਰ ਆਪਰੇਸ਼ਨ ਨੂੰ ਲੈ ਕੇ ਜਿਹੜਾ ਕੀ ਆ ਇਕੱਠ ਕੀਤਾ ਗਿਆ ਤੇ ਇੱਕ ਵਾਰ ਮੁੜ ਤੋਂ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਲਾਏ ਗਏ। ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵੀ ਉੱਥੇ ਨਜ਼ਰ ਆਈਆਂ। ਤਾਂ ਉੱਥੇ ਵੱਡਾ ਇਕੱਠ ਹੋਇਆ। ਤਾਂ ਇੱਕ ਚੀਜ਼ ਇਹ ਵੀ ਆਖੀ ਗਈ ਕਿ ਪੁਰਾਣੇ ਅਕਾਲੀ ਦਲ ਦਾ ਹੁਣ ਭੋਗ ਪੈ ਗਿਆ ਤੇ ਨਵੇਂ ਸਿਰੋਂ ਪੰਥਕ ਸਿਆਸਤ ਪੰਜਾਬ ਦੇ ਵਿੱਚ ਹੁਣ ਸ਼ੁਰੂ ਹੋਏਗੀ। ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਵਰਗੇ ਜਦੋਂ ਸੰਸਦ ਦੇ ਵਿੱਚ ਜਾ ਕੇ ਜੇਕਰ ਆਪਣੀ ਗੱਲ ਰੱਖਣਗੇ ਤਾਂ ਜੋ ਪੰਥਕ ਮੁੱਦੇ ਨੇ, ਫਿਰ ਭਾਵੇਂ ਉਹ ਬੇਅਦਬੀ ਮਾਮਲਾ ਹੋਵੇ ਜਿਹੜਾ ਬੈਕਫੁੱਟ ਤੇ ਚਲਾ ਗਿਆ ਸੀ, ਜਿਸ ਦੀ ਚਰਚਾ ਹੋਣੀ ਬੰਦ ਹੋ ਗਈ ਸੀ, ਉਹ ਵੀ ਦੁਬਾਰਾ ਤੋਂ ਲਾਈਮਲਾਈਟ ਦੇ ਵਿੱਚ ਆਏਗਾ, ਕਿਉਂਕਿ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਅਸੀਂ ਸਭ ਤੋਂ ਪਹਿਲਾਂ ਗੱਲ ਬੇਅਦਬੀ ਤੇ ਕੋਟਕਪੂਰਾ ਗੋਲੀकांड ਦੀ ਕਰਾਂਗੇ। ਤਾਂ ਦੇਖਣਾ ਹੋਏਗਾ ਕਿ ਜਿਹੜੇ ਵਾਅਦੇ ਕੀਤੇ, ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਉੱਤੇ ਕੌਣ ਕਿੰਨਾ ਖਰਾ ਉਤਰਦਾ ਹੈ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਫਿਲਹਾਲ ਵੱਡੀ ਜਾਣਕਾਰੀ ਇਹ ਵੀ ਹੈ ਕਿ ਬੀਤੇ ਦਿਨੀ ਉਹਨਾਂ ਦੇ ਪਤਨੀ ਉਹਨਾਂ ਦੇ ਪਤਨੀ ਗਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲਣ ਗਏ ਅੰਮ੍ਰਿਤਪਾਲ ਹੁਣਾਂ ਨੂੰ, ਕੋਈ ਸੁਨੇਹਾ ਲੈ ਕੇ ਗਏ ਜਾਂ ਕਿਸ ਤਰੀਕੇ ਅੰਮ੍ਰਿਤਪਾਲ ਕੋਈ ਸੁਨੇਹਾ ਭੇਜਣਗੇ, ਕਿਉਂਕਿ ਕਵਾਇਦ ਤੇਜ਼ ਹੋਏਗੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ। ਬੇਲ ਸਾਹਮਣੇ ਆ ਰਹੀ ਹੈ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਨੇ ਨਾ ਸਿਰਫ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ, ਬਲਕਿ ਰਿਕਾਰਡ ਤੋੜ ਦਿੱਤੇ ਸੀ, ਰਿਕਾਰਡ ਤੋੜ ਜਿੱਤ ਹਾਸਲ ਕੀਤੀ। ਤਾਂ ਉਸ ਤੋਂ ਬਾਅਦ ਹੁਣ ਕਿਆਸਰਾਈਆਂ ਤੇਜ਼ ਹੋ ਗਈਆਂ ਨੇ ਕਿ ਅੰਮ੍ਰਿਤਪਾਲ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ। ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨੂੰ ਕੈਦ ਕੀਤਾ ਹੋਇਆ, ਜਿੱਥੇ ਉਹਨਾਂ ਦੇ ਨਾਲ ਕਈ ਸਾਥੀ ਵੀ ਨੇ, ਪੱਪਲਪ੍ਰੀਤ ਕਲਸੀ ਤੇ ਮੁੱਖ ਮੰਤਰੀ ਵਰਗੇ ਕਈ ਸਾਰੇ ਸਾਥੀ ਉਸੇ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਨੇ। ਪਰ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਤੋਂ ਬਾਅਦ ਹੁਣ ਕਿਆਸਰਾਈਆਂ ਤੇਜ਼ ਹੋ ਗਈਆਂ ਨੇ। ਅੱਜ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਸੀ ਉਹਨਾਂ ਦੇ ਚਾਹਣ ਵਾਲੇ, ਤਾਂ ਉੱਥੇ ਹੀ ਜਿਹੜਾ ਕੀ ਹੈ ਬੀਬੀ ਖਾਲੜਾ ਵੱਲੋਂ ਵੀ ਇਹ ਗੱਲ ਕੀਤੀ ਗਈ ਕਿ ਅੰਮ੍ਰਿਤਪਾਲ ਨੂੰ ਹੁਣ ਜਲਦ ਬਾਹਰ ਲਿਆਂਦਾ ਜਾਏਗਾ। ਕਵਾਇਦ ਤੇਜ਼ ਕਰ ਦਿੱਤੀ ਗਈ ਹੈ, ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਉਹਨਾਂ ਦੇ ਵਕਾਲਤ ਪੱਖ ਵੱਲੋਂ ਵੀ ਅਪਲਾਈ ਕੀਤਾ ਜਾਏਗਾ। ਉਸ ਤੋਂ ਇਲਾਵਾ ਅੰਮ੍ਰਿਤਪਾਲ ਦੇ ਜਿਹੜੇ ਪਰਸਨਲ ਵਕੀਲ ਨੇ, ਉਹਨਾਂ ਤੋਂ ਇਲਾਵਾ ਵੀ ਜਿਹੜਾ ਸਰਕਾਰੀ ਪ੍ਰੋਸੈਸ ਹੋਏਗਾ ਇੱਕ, ਕਿਉਂਕਿ ਐਮਪੀ ਬਣਨ ਤੋਂ ਬਾਅਦ ਸਹੁੰ ਚੁੱਕ ਸਮਾਗਮ ਹੁੰਦਾ, ਸਹੁੰ ਚੁਕਾਈ ਜਾਏਗੀ। ਐਮਪੀ ਜਿੰਨੇ ਵੀ ਬਣੇ ਨੇ ਸਾਰਿਆਂ ਨੇ ਸੰਵਿਧਾਨ ਦੀ ਸਹੁੰ ਚੁੱਕਣੀ ਹੈ, ਤਾਂ ਉਸ ਵਾਸਤੇ ਵੀ ਜਿਹੜਾ ਕੀ ਹੈ ਜੇਲ੍ਹ ਜਿਹੜੇ ਸੁਪਰੀਡੈਂਟ ਨੇ, ਜਿਹੜੇ ਉੱਥੋਂ ਦੇ ਜੇਲ੍ਹ ਦੇ ਡਿਬਰੂਗੜ੍ਹ ਜੇਲ੍ਹ ਦੇ ਇੰਚਾਰਜ ਹੋਣਗੇ, ਉਹਨਾਂ ਦੇ ਕੋਲ ਬਕਾਇਦਾ ਮੰਗ ਪੱਤਰ ਜਾਏਗਾ, ਇੱਕ ਤਰੀਕੇ ਦਾ ਨਿਯੋਤਾ ਜਾਏਗਾ ਜੋ ਕਿ ਅੰਮ੍ਰਿਤਪਾਲ ਨੂੰ ਜਾਣਾ ਸੀ, ਉਹ ਜੇਲ੍ਹ ਅਧਿਕਾਰੀਆਂ ਨੂੰ ਜਾਏਗਾ। ਤਾਂ ਫਿਰ ਜੇਲ੍ਹ ਦੇ ਇੰਚਾਰਜ ਜਿਹੜੇ ਨੇ ਉਹ ਕੋਰਟ ਦੇ ਵਿੱਚ ਜਾ ਕੇ ਆਗਿਆ ਲੈਣਗੇ, ਪਰਮਿਸ਼ਨ ਲੈਣਗੇ ਕਿ ਸੰਸਦ ਦੇ ਵਿੱਚ ਲਿਆ ਕੇ ਅੰਮ੍ਰਿਤਪਾਲ ਨੂੰ ਸਹੁੰ ਚੁਕਾਈ ਜਾ ਸਕੇ, ਜੇਲ੍ਹ ਤੋਂ ਬਾਹਰ ਲਿਆਂਦਾ ਜਾਏ। ਤੇ ਇਸ ਤੋਂ ਇਲਾਵਾ ਬੇਲ ਮਿਲਣ ਦੇ ਕੀ ਅਸਾਰ ਨੇ? ਕੀ ਅੰਮ੍ਰਿਤਪਾਲ ਨੂੰ ਹੁਣ ਐਮਪੀ ਬਣਨ ਤੋਂ ਬਾਅਦ ਬੇਲ ਮਿਲਣ ਦੇ ਰਾਹ ਖੁੱਲ ਗਏ ਨੇ? ਬੇਲ ਮਿਲਣਾ ਸੌਖਾ ਹੋ ਜਾਏਗਾ, ਕਿਉਂਕਿ ਗਰਾਊਂਡਸ ਤਿਆਰ ਹੋ ਜਾਣਗੇ ਕਿ ਲੋਕਾਂ ਨੇ ਇੰਨੀ ਵੱਡੀ ਮੱਤ ਦੇ ਨਾਲ ਉਹਨਾਂ ਨੂੰ ਵੋਟ ਕੀਤਾ, ਇੰਨੀ ਵੱਡੀ ਜਿੱਤ ਹਾਸਲ ਕਰਾਈ, ਤਾਂ ਉਸ ਤੋਂ ਬਾਅਦ ਜੋ ਐਮਪੀ ਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਉਹਨਾਂ ਨੂੰ ਲੈ ਕੇ ਜਿਹੜਾ ਕੀ ਹੈ ਜ਼ਰੂਰ ਕੁਝ ਗਰਾਊਂਡਸ, ਕੁਝ ਬੇਸ ਤਿਆਰ ਕੀਤੇ ਜਾਣਗੇ, ਜਿਸ ਤੋਂ ਬਾਅਦ ਹੋ ਸਕਦਾ ਕਿ ਅੰਮ੍ਰਿਤਪਾਲ ਨੂੰ ਹੁਣ ਜਲਦ ਬੇਲ ਵੀ ਮਿਲਦੀ ਨਜ਼ਰ ਆ ਜਾਏ। ਹਾਲਾਂਕਿ ਇੱਕ ਨਹੀਂ ਦੋ ਵਾਰ ਐਨਐਸਏ ਲੱਗ ਚੁੱਕਿਆ, ਤਾਂ ਸਿਰਫ ਅੰਮ੍ਰਿਤਪਾਲ ਹੀ ਕਿਉਂ, ਉਧਰ ਹੀ ਬਾਰਾਮੂਲਾ ਤੋਂ ਇੱਕ ਹੋਰ ਅਜਿਹੇ ਉਮੀਦਵਾਰ ਨੇ ਜੋ ਆਜ਼ਾਦ ਤੌਰ ਤੇ ਇਲੈਕਸ਼ਨ ਲੜੇ, ਜਿਨ੍ਹਾਂ ਦੇ ਉੱਤੇ ਵੀ ਐਨਐਸਏ ਵਰਗੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹ ਵੀ ਇਹ ਲੋਕ ਸਭਾ ਚੋਣਾਂ ਜਿੱਤੇ ਨੇ। ਜਿਸ ਤੋਂ ਬਾਅਦ ਹੁਣ ਜਿਹੜਾ ਕਿ ਕਿਆਸ ਰਾਈਆਂ ਨੇ ਕਿ ਅਜਿਹੇ ਜਿਹੜੇ ਉਮੀਦਵਾਰ ਨੇ ਜਿਹੜੇ ਚੋਣਾਂ ਜਿੱਤ ਗਏ, ਜਿਨ੍ਹਾਂ ਦੇ ਉੱਤੇ ਪੋਲੀਟੀਕਲ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਰਿਹਾਈ ਮਿਲ ਸਕਦੀ ਹੈ। ਤਾਂ ਅੰਮ੍ਰਿਤਪਾਲ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ। ਉਧਰ ਹੀ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਬਹੁਤ ਸਾਰੇ ਅੰਮ੍ਰਿਤਪਾਲ ਦੇ ਚਾਹਣ ਵਾਲੇ ਤੇ ਵੱਖ-ਵੱਖ ਸਿੱਖ ਜਥੇਬੰਦੀਆਂ ਉੱਥੇ ਪਹੁੰਚੀਆਂ ਤੇ ਬਲੂ ਸਟਾਰ ਆਪਰੇਸ਼ਨ ਨੂੰ ਲੈ ਕੇ ਜਿਹੜਾ ਕੀ ਆ ਇਕੱਠ ਕੀਤਾ ਗਿਆ ਤੇ ਇੱਕ ਵਾਰ ਮੁੜ ਤੋਂ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਲਾਏ ਗਏ। ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵੀ ਉੱਥੇ ਨਜ਼ਰ ਆਈਆਂ। ਤਾਂ ਉੱਥੇ ਵੱਡਾ ਇਕੱਠ ਹੋਇਆ। ਤਾਂ ਇੱਕ ਚੀਜ਼ ਇਹ ਵੀ ਆਖੀ ਗਈ ਕਿ ਪੁਰਾਣੇ ਅਕਾਲੀ ਦਲ ਦਾ ਹੁਣ ਭੋਗ ਪੈ ਗਿਆ ਤੇ ਨਵੇਂ ਸਿਰੋਂ ਪੰਥਕ ਸਿਆਸਤ ਪੰਜਾਬ ਦੇ ਵਿੱਚ ਹੁਣ ਸ਼ੁਰੂ ਹੋਏਗੀ। ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਵਰਗੇ ਜਦੋਂ ਸੰਸਦ ਦੇ ਵਿੱਚ ਜਾ ਕੇ ਜੇਕਰ ਆਪਣੀ ਗੱਲ ਰੱਖਣਗੇ ਤਾਂ ਜੋ ਪੰਥਕ ਮੁੱਦੇ ਨੇ, ਫਿਰ ਭਾਵੇਂ ਉਹ ਬੇਅਦਬੀ ਮਾਮਲਾ ਹੋਵੇ ਜਿਹੜਾ ਬੈਕਫੁੱਟ ਤੇ ਚਲਾ ਗਿਆ ਸੀ, ਜਿਸ ਦੀ ਚਰਚਾ ਹੋਣੀ ਬੰਦ ਹੋ ਗਈ ਸੀ, ਉਹ ਵੀ ਦੁਬਾਰਾ ਤੋਂ ਲਾਈਮਲਾਈਟ ਦੇ ਵਿੱਚ ਆਏਗਾ, ਕਿਉਂਕਿ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਅਸੀਂ ਸਭ ਤੋਂ ਪਹਿਲਾਂ ਗੱਲ ਬੇਅਦਬੀ ਤੇ ਕੋਟਕਪੂਰਾ ਗੋਲੀकांड ਦੀ ਕਰਾਂਗੇ। ਤਾਂ ਦੇਖਣਾ ਹੋਏਗਾ ਕਿ ਜਿਹੜੇ ਵਾਅਦੇ ਕੀਤੇ, ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਉੱਤੇ ਕੌਣ ਕਿੰਨਾ ਖਰਾ ਉਤਰਦਾ ਹੈ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਫਿਲਹਾਲ ਵੱਡੀ ਜਾਣਕਾਰੀ ਇਹ ਵੀ ਹੈ ਕਿ ਬੀਤੇ ਦਿਨੀ ਉਹਨਾਂ ਦੇ ਪਤਨੀ ਉਹਨਾਂ ਦੇ ਪਤਨੀ ਗਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲਣ ਗਏ ਅੰਮ੍ਰਿਤਪਾਲ ਹੁਣਾਂ ਨੂੰ, ਕੋਈ ਸੁਨੇਹਾ ਲੈ ਕੇ ਗਏ ਜਾਂ ਕਿਸ ਤਰੀਕੇ ਅੰਮ੍ਰਿਤਪਾਲ ਕੋਈ ਸੁਨੇਹਾ ਭੇਜਣਗੇ, ਕਿਉਂਕਿ ਕਵਾਇਦ ਤੇਜ਼ ਹੋਏਗੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ। ਬੇ ਸਾਹਮਣੇ ਆ ਰਹੀ ਹੈ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਨੇ ਨਾ ਸਿਰਫ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ, ਬਲਕਿ ਰਿਕਾਰਡ ਤੋੜ ਦਿੱਤੇ ਸੀ, ਰਿਕਾਰਡ ਤੋੜ ਜਿੱਤ ਹਾਸਲ ਕੀਤੀ। ਤਾਂ ਉਸ ਤੋਂ ਬਾਅਦ ਹੁਣ ਕਿਆਸਰਾਈਆਂ ਤੇਜ਼ ਹੋ ਗਈਆਂ ਨੇ ਕਿ ਅੰਮ੍ਰਿਤਪਾਲ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ। ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨੂੰ ਕੈਦ ਕੀਤਾ ਹੋਇਆ, ਜਿੱਥੇ ਉਹਨਾਂ ਦੇ ਨਾਲ ਕਈ ਸਾਥੀ ਵੀ ਨੇ, ਪੱਪਲਪ੍ਰੀਤ ਕਲਸੀ ਤੇ ਮੁੱਖ ਮੰਤਰੀ ਵਰਗੇ ਕਈ ਸਾਰੇ ਸਾਥੀ ਉਸੇ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਨੇ। ਪਰ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਤੋਂ ਬਾਅਦ ਹੁਣ ਕਿਆਸਰਾਈਆਂ ਤੇਜ਼ ਹੋ ਗਈਆਂ ਨੇ। ਅੱਜ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਸੀ ਉਹਨਾਂ ਦੇ ਚਾਹਣ ਵਾਲੇ, ਤਾਂ ਉੱਥੇ ਹੀ ਜਿਹੜਾ ਕੀ ਹੈ ਬੀਬੀ ਖਾਲੜਾ ਵੱਲੋਂ ਵੀ ਇਹ ਗੱਲ ਕੀਤੀ ਗਈ ਕਿ ਅੰਮ੍ਰਿਤਪਾਲ ਨੂੰ ਹੁਣ ਜਲਦ ਬਾਹਰ ਲਿਆਂਦਾ ਜਾਏਗਾ। ਕਵਾਇਦ ਤੇਜ਼ ਕਰ ਦਿੱਤੀ ਗਈ ਹੈ, ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਉਹਨਾਂ ਦੇ ਵਕਾਲਤ ਪੱਖ ਵੱਲੋਂ ਵੀ ਅਪਲਾਈ ਕੀਤਾ ਜਾਏਗਾ। ਉਸ ਤੋਂ ਇਲਾਵਾ ਅੰਮ੍ਰਿਤਪਾਲ ਦੇ ਜਿਹੜੇ ਪਰਸਨਲ ਵਕੀਲ ਨੇ, ਉਹਨਾਂ ਤੋਂ ਇਲਾਵਾ ਵੀ ਜਿਹੜਾ ਸਰਕਾਰੀ ਪ੍ਰੋਸੈਸ ਹੋਏਗਾ ਇੱਕ, ਕਿਉਂਕਿ ਐਮਪੀ ਬਣਨ ਤੋਂ ਬਾਅਦ ਸਹੁੰ ਚੁੱਕ ਸਮਾਗਮ ਹੁੰਦਾ, ਸਹੁੰ ਚੁਕਾਈ ਜਾਏਗੀ। ਐਮਪੀ ਜਿੰਨੇ ਵੀ ਬਣੇ ਨੇ ਸਾਰਿਆਂ ਨੇ ਸੰਵਿਧਾਨ ਦੀ ਸਹੁੰ ਚੁੱਕਣੀ ਹੈ, ਤਾਂ ਉਸ ਵਾਸਤੇ ਵੀ ਜਿਹੜਾ ਕੀ ਹੈ ਜੇਲ੍ਹ ਜਿਹੜੇ ਸੁਪਰੀਡੈਂਟ ਨੇ, ਜਿਹੜੇ ਉੱਥੋਂ ਦੇ ਜੇਲ੍ਹ ਦੇ ਡਿਬਰੂਗੜ੍ਹ ਜੇਲ੍ਹ ਦੇ ਇੰਚਾਰਜ ਹੋਣਗੇ, ਉਹਨਾਂ ਦੇ ਕੋਲ ਬਕਾਇਦਾ ਮੰਗ ਪੱਤਰ ਜਾਏਗਾ, ਇੱਕ ਤਰੀਕੇ ਦਾ ਨਿਯੋਤਾ ਜਾਏਗਾ ਜੋ ਕਿ ਅੰਮ੍ਰਿਤਪਾਲ ਨੂੰ ਜਾਣਾ ਸੀ, ਉਹ ਜੇਲ੍ਹ ਅਧਿਕਾਰੀਆਂ ਨੂੰ ਜਾਏਗਾ। ਤਾਂ ਫਿਰ ਜੇਲ੍ਹ ਦੇ ਇੰਚਾਰਜ ਜਿਹੜੇ ਨੇ ਉਹ ਕੋਰਟ ਦੇ ਵਿੱਚ ਜਾ ਕੇ ਆਗਿਆ ਲੈਣਗੇ, ਪਰਮਿਸ਼ਨ ਲੈਣਗੇ ਕਿ ਸੰਸਦ ਦੇ ਵਿੱਚ ਲਿਆ ਕੇ ਅੰਮ੍ਰਿਤਪਾਲ ਨੂੰ ਸਹੁੰ ਚੁਕਾਈ ਜਾ ਸਕੇ, ਜੇਲ੍ਹ ਤੋਂ ਬਾਹਰ ਲਿਆਂਦਾ ਜਾਏ। ਤੇ ਇਸ ਤੋਂ ਇਲਾਵਾ ਬੇਲ ਮਿਲਣ ਦੇ ਕੀ ਅਸਾਰ ਨੇ? ਕੀ ਅੰਮ੍ਰਿਤਪਾਲ ਨੂੰ ਹੁਣ ਐਮਪੀ ਬਣਨ ਤੋਂ ਬਾਅਦ ਬੇਲ ਮਿਲਣ ਦੇ ਰਾਹ ਖੁੱਲ੍ਹ ਗਏ ਨੇ? ਬੇਲ ਮਿਲਣਾ ਸੌਖਾ ਹੋ ਜਾਏਗਾ ਕਿਉਂਕਿ ਗਰਾਊਂਡਸ ਤਿਆਰ ਹੋ ਜਾਣਗੇ ਕਿ ਲੋਕਾਂ ਨੇ ਇੰਨੀ ਵੱਡੀ ਮੱਤ ਦੇ ਨਾਲ ਉਹਨਾਂ ਨੂੰ ਵੋਟ ਕੀਤਾ, ਇੰਨੀ ਵੱਡੀ ਜਿੱਤ ਹਾਸਲ ਕਰਾਈ, ਤਾਂ ਉਸ ਤੋਂ ਬਾਅਦ ਜੋ ਐਮਪੀ ਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਉਹਨਾਂ ਨੂੰ ਲੈ ਕੇ ਜਿਹੜਾ ਕੀ ਹੈ ਜ਼ਰੂਰ ਕੁਝ ਗਰਾਊਂਡਸ, ਕੁਝ ਬੇਸ ਤਿਆਰ ਕੀਤੇ ਜਾਣਗੇ, ਜਿਸ ਤੋਂ ਬਾਅਦ ਹੋ ਸਕਦਾ ਕਿ ਅੰਮ੍ਰਿਤਪਾਲ ਨੂੰ ਹੁਣ ਜਲਦ ਬੇਲ ਵੀ ਮਿਲਦੀ ਨਜ਼ਰ ਆ ਜਾਏ। ਹਾਲਾਂਕਿ ਇੱਕ ਨਹੀਂ ਦੋ ਵਾਰ ਐਨਐਸਏ ਲੱਗ ਚੁੱਕਿਆ, ਤਾਂ ਸਿਰਫ ਅੰਮ੍ਰਿਤਪਾਲ ਹੀ ਕਿਉਂ, ਉਧਰ ਹੀ ਬਾਰਾਮੂਲਾ ਤੋਂ ਇੱਕ ਹੋਰ ਅਜਿਹੇ ਉਮੀਦਵਾਰ ਨੇ ਜੋ ਆਜ਼ਾਦ ਤੌਰ ਤੇ ਇਲੈਕਸ਼ਨ ਲੜੇ, ਜਿਨ੍ਹਾਂ ਦੇ ਉੱਤੇ ਵੀ ਐਨਐਸਏ ਵਰਗੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹ ਵੀ ਇਹ ਲੋਕ ਸਭਾ ਚੋਣਾਂ ਜਿੱਤੇ ਨੇ। ਜਿਸ ਤੋਂ ਬਾਅਦ ਹੁਣ ਜਿਹੜਾ ਕਿ ਕਿਆਸ ਅਰਾਈਆਂ ਨੇ ਕਿ ਅਜਿਹੇ ਜਿਹੜੇ ਉਮੀਦਵਾਰ ਨੇ ਜਿਹੜੇ ਚੋਣਾਂ ਜਿੱਤ ਗਏ, ਜਿਨ੍ਹਾਂ ਦੇ ਉੱਤੇ ਪੋਲੀਟੀਕਲ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਰਿਹਾਈ ਮਿਲ ਸਕਦੀ ਹੈ, ਤਾਂ ਅੰਮ੍ਰਿਤਪਾਲ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ। ਉਧਰ ਹੀ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਬਹੁਤ ਸਾਰੇ ਅੰਮ੍ਰਿਤਪਾਲ ਦੇ ਚਾਹਣ ਵਾਲੇ ਤੇ ਵੱਖ-ਵੱਖ ਸਿੱਖ ਜਥੇਬੰਦੀਆਂ ਉੱਥੇ ਪਹੁੰਚੀਆਂ ਤੇ ਬਲੂ ਸਟਾਰ ਆਪਰੇਸ਼ਨ ਨੂੰ ਲੈ ਕੇ ਜਿਹੜਾ ਕੀ ਆ ਇਕੱਠ ਕੀਤਾ ਗਿਆ ਤੇ ਇੱਕ ਵਾਰ ਮੁੜ ਤੋਂ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਲਾਏ ਗਏ, ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵੀ ਉੱਥੇ ਨਜ਼ਰ ਆਈਆਂ। ਤਾਂ ਉੱਥੇ ਵੱਡਾ ਇਕੱਠ ਹੋਇਆ। ਤਾਂ ਇੱਕ ਚੀਜ਼ ਇਹ ਵੀ ਆਖੀ ਗਈ ਕਿ ਪੁਰਾਣੇ ਅਕਾਲੀ ਦਲ ਦਾ ਹੁਣ ਭੋਗ ਪੈ ਗਿਆ ਤੇ ਨਵੇਂ ਸਿਰੋਂ ਪੰਥਕ ਸਿਆਸਤ ਪੰਜਾਬ ਦੇ ਵਿੱਚ ਹੁਣ ਸ਼ੁਰੂ ਹੋਏਗੀ। ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਵਰਗੇ ਜਦੋਂ ਸੰਸਦ ਦੇ ਵਿੱਚ ਜਾ ਕੇ ਜੇਕਰ ਆਪਣੀ ਗੱਲ ਰੱਖਣਗੇ ਤਾਂ ਜੋ ਪੰਥਕ ਮੁੱਦੇ ਨੇ, ਫਿਰ ਭਾਵੇਂ ਉਹ ਬੇਅਦਬੀ ਮਾਮਲਾ ਹੋਵੇ ਜਿਹੜਾ ਬੈਕਫੁੱਟ ਤੇ ਚਲਾ ਗਿਆ ਸੀ, ਜਿਸ ਦੀ ਚਰਚਾ ਹੋਣੀ ਬੰਦ ਹੋ ਗਈ ਸੀ, ਉਹ ਵੀ ਦੁਬਾਰਾ ਤੋਂ ਲਾਈਮਲਾਈਟ ਦੇ ਵਿੱਚ ਆਏਗਾ, ਕਿਉਂਕਿ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਅਸੀਂ ਸਭ ਤੋਂ ਪਹਿਲਾਂ ਗੱਲ ਬੇਅਦਬੀ ਤੇ ਕੋਟਕਪੂਰਾ ਗੋਲੀकांड ਦੀ ਕਰਾਂਗੇ। ਤਾਂ ਦੇਖਣਾ ਹੋਏਗਾ ਕਿ ਜਿਹੜੇ ਵਾਅਦੇ ਕੀਤੇ, ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਉੱਤੇ ਕੌਣ ਕਿੰਨਾ ਖਰਾ ਉਤਰਦਾ ਹੈ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਫਿਲਹਾਲ ਵੱਡੀ ਜਾਣਕਾਰੀ ਇਹ ਵੀ ਹੈ ਕਿ ਬੀਤੇ ਦਿਨੀ ਉਹਨਾਂ ਦੇ ਪਤਨੀ ਉਹਨਾਂ ਦੇ ਪਤਨੀ ਗਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲਣ ਗਏ ਅੰਮ੍ਰਿਤਪਾਲ ਹੁਣਾਂ ਨੂੰ, ਕੋਈ ਸੁਨੇਹਾ ਲੈ ਕੇ ਗਏ ਜਾਂ ਕਿਸ ਤਰੀਕੇ ਅੰਮ੍ਰਿਤਪਾਲ ਕੋਈ ਸੁਨੇਹਾ ਭੇਜਣਗੇ, ਕਿਉਂਕਿ ਕਵਾਇਦ ਤੇਜ਼ ਹੋਏਗੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ। ਬੇਲ ਸਾਹਮਣੇ ਆ ਰਹੀ ਹੈ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਨੇ ਨਾ ਸਿਰਫ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ ਬਲਕਿ ਰਿਕਾਰਡ ਤੋੜ ਦਿੱਤੇ ਸੀ, ਰਿਕਾਰਡ ਤੋੜ ਜਿੱਤ ਹਾਸਲ ਕੀਤੀ। ਤਾਂ ਉਸ ਤੋਂ ਬਾਅਦ ਹੁਣ ਕਿਆਸ ਅਰਾਈਆਂ ਤੇਜ਼ ਹੋ ਗਈਆਂ ਨੇ ਕਿ ਅੰਮ੍ਰਿਤਪਾਲ ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ। ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨੂੰ ਕੈਦ ਕੀਤਾ ਹੋਇਆ, ਜਿੱਥੇ ਉਹਨਾਂ ਦੇ ਨਾਲ ਕਈ ਸਾਥੀ ਵੀ ਨੇ, ਪੱਪਲਪ੍ਰੀਤ ਕਲਸੀ ਤੇ ਮੁੱਖ ਮੰਤਰੀ ਵਰਗੇ ਕਈ ਸਾਰੇ ਸਾਥੀ ਉਸੇ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਨੇ। ਪਰ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਤੋਂ ਬਾਅਦ ਹੁਣ ਕਿਆਸ ਅਰਾਈਆਂ ਤੇਜ਼ ਹੋ ਗਈਆਂ ਨੇ। ਅੱਜ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਸੀ ਉਹਨਾਂ ਦੇ ਚਾਹਣ ਵਾਲੇ, ਤਾਂ ਉੱਥੇ ਹੀ ਜਿਹੜਾ ਕੀ ਹੈ ਬੀਬੀ ਖਾਲੜਾ ਵੱਲੋਂ ਵੀ ਇਹ ਗੱਲ ਕੀਤੀ ਗਈ ਕਿ ਅੰਮ੍ਰਿਤਪਾਲ ਨੂੰ ਹੁਣ ਜਲਦ ਬਾਹਰ ਲਿਆਂਦਾ ਜਾਏਗਾ। ਕਵਾਇਦ ਤੇਜ਼ ਕਰ ਦਿੱਤੀ ਗਈ ਹੈ, ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਉਹਨਾਂ ਦੇ ਵਕਾਲਤ ਪੱਖ ਵੱਲੋਂ ਵੀ ਅਪਲਾਈ ਕੀਤਾ ਜਾਏਗਾ। ਉਸ ਤੋਂ ਇਲਾਵਾ ਅੰਮ੍ਰਿਤਪਾਲ ਦੇ ਜਿਹੜੇ ਪਰਸਨਲ ਵਕੀਲ ਨੇ, ਉਹਨਾਂ ਤੋਂ ਇਲਾਵਾ ਵੀ ਜਿਹੜਾ ਸਰਕਾਰੀ ਪ੍ਰੋਸੈਸ ਹੋਏਗਾ ਇੱਕ, ਕਿਉਂਕਿ ਐਮਪੀ ਬਣਨ ਤੋਂ ਬਾਅਦ ਸਹੁੰ ਚੁੱਕ ਸਮਾਗਮ ਹੁੰਦਾ, ਸਹੁੰ ਚੁਕਾਈ ਜਾਏਗੀ। ਐਮਪੀ ਜਿੰਨੇ ਵੀ ਬਣੇ ਨੇ ਸਾਰਿਆਂ ਨੇ ਸੰਵਿਧਾਨ ਦੀ ਸਹੁੰ ਚੁੱਕਣੀ ਹੈ, ਤਾਂ ਉਸ ਵਾਸਤੇ ਵੀ ਜਿਹੜਾ ਕੀ ਹੈ ਜੇਲ੍ਹ ਜਿਹੜੇ ਸੁਪਰੀਡੈਂਟ ਨੇ, ਜਿਹੜੇ ਉੱਥੋਂ ਦੇ ਜੇਲ੍ਹ ਦੇ ਦਿਬਰੂਗੜ੍ਹ ਜੇਲ੍ਹ ਦੇ ਇੰਚਾਰਜ ਹੋਣਗੇ, ਉਹਨਾਂ ਦੇ ਕੋਲ ਬਕਾਇਦਾ ਮੰਗ ਪੱਤਰ ਜਾਏਗਾ ਇੱਕ।